ਨਾਸਾ ਵਾਲਿਆਂ ਲਈ ਚੰਦ ਤੇ ਜਾਣ ਵਾਲੇ ਰੋਕਟ ਤੋਂ ਜ਼ਿਆਦਾ ਡਰਾਉਣੀ ਚੀਜ਼ ਚੰਦਰਮਾ ਦੀ ਧੂੜ ਆ। ਇਸ ਦਾ ਅਨੁਭਵ ਸਭ ਤੋਂ ਪਹਿਲਾਂ ਅਪੋਲੋ 17 ਦੇ ਯਾਤਰੀ ਹੈਰੀਸਨ ਸਮਿਥ ਨੇ ਕੀਤਾ ਸੀ। ਜਦੋਂ ਉਹ ਚੰਦ ਤੋਂ ਵਾਪਸ ਆਏ ਤਾਂ ਉਹਨਾਂ ਨੂੰ ਇੱਕ ਅਜੀਬ ਬਿਮਾਰੀ ਹੋ ਗਈ, ਜਿਸ ਨੂੰ ਲੂਨਰ ਫੀਵਰ ਦਾ ਨਾਮ ਦਿੱਤਾ ਗਿਆ। ਇਸ ਵਿੱਚ ਉਹਨਾਂ ਦੀਆਂ ਅੱਖਾਂ ਜਲਦੀਆਂ ਸੀ, ਗਲਾ ਖਰਾਬ ਹੋ ਗਿਆ ਸੀ ਤੇ ਲਗਾਤਾਰ ਛਿੱਕਾਂ ਆ ਰਹੀਆਂ ਸੀ। ਇਹ ਸਭ ਕੁਝ ਚੰਦ ਦੀ ਧੂੜ ਕਾਰਨ ਹੋ ਰਿਹਾ ਸੀ। ਚੰਦ ਦੀ ਸਤ੍ਹਾ ਤੇ ਬਿਜਲੀ ਦਾ ਚਾਰਜ ਹੁੰਦਾ, ਜਿਸ ਕਾਰਨ ਧੂੜ ਯਾਤਰੀਆਂ ਦੇ ਸੂਟ ਨਾਲ ਚਿਪਕ ਜਾਂਦੀ ਆ। ਜਦੋਂ ਯਾਤਰੀ ਆਪਣੇ ਯਾਨ ਵਿੱਚ ਵਾਪਸ ਆਉਂਦੇ ਨੇ ਤੇ ਆਪਣਾ ਹੈਲਮਟ ਖੋਲ੍ਹਦੇ ਨੇ, ਤਾਂ ਇਹ ਬਰੀਕ ਧੂੜ ਹਵਾ ਵਿੱਚ ਉੱਡਣ ਲੱਗ ਜਾਂਦੀ ਆ ਤੇ ਸਾਹ ਨਾਲ ਅੰਦਰ ਚਲੀ ਜਾਂਦੀ ਆ, ਜਿਸ ਨਾਲ ਸਾਡੇ ਫੇਫੜੇ ਪ੍ਰਭਾਵਿਤ ਹੋ ਜਾਂਦੇ ਨੇ। ਹਾਲ ਹੀ ਦੀ ਇੱਕ ਨਵੀਂ ਖੋਜ ਵਿੱਚ ਪਤਾ ਲੱਗਿਆ ਕਿ ਚੰਦ ਦੀ ਧੂੜ ਸਾਡੀ ਧਰਤੀ ਦੇ ਪ੍ਰਦੂਸ਼ਣ ਕਰਨ ਵਾਲੀ ਧੂੜ ਨਾਲੋਂ ਬਹੁਤ ਘੱਟ ਜ਼ਹਿਰੀਲੀ ਹੁੰਦੀ ਆ। ਸਮੱਸਿਆ ਇਸ ਦੇ ਲੰਬੇ ਸਮੇਂ ਤੱਕ ਸੰਪਰਕ ਵਿੱਚ ਰਹਿਣ ਨਾਲ ਆਉਂਦੀ ਆ। ਜੇਕਰ ਕੋਈ ਯਾਤਰੀ ਸਿਰਫ ਕੁਝ ਦਿਨਾਂ ਲਈ ਚੰਦ ਤੇ ਰਹਿੰਦਾ ਏ, ਤਾਂ ਇਹ ਧੂੜ ਉਸ ਨੂੰ ਜ਼ਿਆਦਾ ਨੁਕਸਾਨ ਨਹੀਂ ਪਹੁੰਚਾ ਸਕਦੀ। ਪਰ ਜੇਕਰ ਚੰਦ ਤੇ ਹਮੇਸ਼ਾ ਰਹਿਣ ਲਈ ਬੇਸ ਬਣਾਏ ਜਾਂਦੇ ਨੇ, ਤਾਂ ਲੰਬੇ ਸਮੇਂ ਤੱਕ ਇਸ ਧੂੜ ਦੇ ਸੰਪਰਕ ਵਿੱਚ ਆਉਣ ਨਾਲ ਇਹ ਸਿਹਤ ਲਈ ਬਹੁਤ ਖਤਰਨਾਕ ਬਣ ਸਕਦੀ ਆ ਤੇ ਜਾਨਲੇਵਾ ਵੀ ਹੋ ਸਕਦੀ ਆ। ਹੁਣ ਸਵਾਲ ਇਹ ਆ ਕਿ ਇਨਸਾਨ ਚੰਦ ਤੇ ਆਪਣਾ ਠਿਕਾਣਾ ਬਣਾ ਸਕੇਗਾ, ਉਹ ਵੀ ਬਿਨਾਂ ਇਸ ਧੂੜ ਦੇ ਜ਼ਹਿਰ ਦੇ ਸ਼ਿਕਾਰ ਹੋਏ? ਤੁਹਾਨੂੰ ਕੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।